ਉਹ ਸਿਰਫ ਇਹ ਵੀ ਅਸੀਂ ਪਿੰਡਾਂ ਦੇ ਵਿੱਚ, ਪਿੰਡਾਂ 'ਚ ਕਿਉਂਕਿ ਖਾਲੀ ਗਰਾਊਂਡ ਸੀ, ਬੀਜੇਪੀ ਨੂੰ ਉੱਥੇ ਕੰਪੇਨ ਕਰਨ ਨਹੀਂ ਦਿੱਤਾ, ਬੀਜੇਪੀ ਦੇ ਉੱਥੇ ਬੂਥ ਨਹੀਂ ਲੱਗਣ ਦਿੱਤੇ ਤੇ ਇੱਕ ਕੈਂਡੀਡੇਟ ਵੀ, ਆਮ ਵਰਕਰ ਜੇ ਸਾਡੇ ਨੇ ਤਾਂ ਕਿੱਥੇ ਜਾਣਾ ਸੀ? ਮੈਂ ਕੈਂਡੀਡੇਟ ਜਿਹੜਾ 300 ਤੋਂ ਉੱਤੇ ਪਿੰਡ ਆ ਜਿੱਥੇ ਮੈਂ ਕੰਪੇਨ ਹੀ ਨਹੀਂ ਕਰ ਸਕਿਆ, ਜਿੱਥੇ ਜਾ ਹੀ ਨਹੀਂ ਸਕੇ, ਤੇ ਜੇ ਉੱਥੇ ਵੀ ਸਾਨੂੰ ਲੈਵਲ ਪਲੇਇੰਗ ਫੀਲਡ ਮਿਲਦਾ, ਸਾਨੂੰ ਕੰਪੇਨ ਕਰਨ ਦਾ ਮੌਕਾ ਮਿਲਦਾ, ਜਿਹੜਾ ਕਿ ਆਮ ਆਦਮੀ ਦੀ ਸਰਕਾਰ ਤੇ ਕਾਂਗਰਸ ਨੇ ਰਲ ਕੇ ਇਹ ਸਾਰੀ ਸਾਜ਼ਿਸ਼ ਘੜੀ। ਤੁਹਾਨੂੰ ਮੈਂ ਪਹਿਲਾਂ ਕਿਹਾ ਸੀ ਵੀ ਇਹਨਾਂ ਦਾ ਅਲਾਇੰਸ ਆ, ਜਿੱਥੇ ਇਹਨਾਂ ਦਾ ਕੈਂਡੀਡੇਟ ਆਪ ਜਿਹਦਾ ਵੀ ਜਿਤਾਉਣਾ ਚਾਹੁੰਦੇ ਸੀਗੇ ਤਕੜਾ, ਉੱਥੇ ਇਹਨਾਂ ਨੇ ਆਪਣਾ ਆਮ ਆਦਮੀ ਦਾ ਕੈਂਡੀਡੇਟ ਨੂੰ ਸਾਇਲੈਂਟ ਕਰਤਾ। ਜਿੱਥੇ ਆਮ ਆਦਮੀ ਦਾ ਜਿਤਾਉਣਾ ਚਾਹੁੰਦੇ ਸੀ, ਉੱਥੇ ਕਾਂਗਰਸ ਦਾ ਸਾਇਲੈਂਟ ਕਰਤਾ। ਉਹ ਗੱਲ ਜਿਹੜੀ ਆ ਉਹ ਸਪਸ਼ਟ ਤੁਹਾਡੇ ਮੂਹਰੇ ਹੋਈ ਆ। ਨਹੀਂ ਤੁਸੀਂ ਮੈਨੂੰ ਦੱਸੋ, ਇੱਕ ਆਮ ਆਦਮੀ ਦੇ ਕੈਂਡੀਡੇਟ 6 ਦੇ 6, 14 ਚੋਂ 14 ਦੇ 14 ਐਮਐਲਏ ਨੇ, ਤੇ ਅੱਜ ਪੱਪੀ ਜੀ ਜਿਹੜੇ ਕੈਂਡੀਡੇਟ ਸੀ ਉਹ ਆਪਣਾ ਵਾਰਡ ਵੀ ਕਿਵੇਂ ਹਾਰ ਗਏ? ਆਪਣਾ ਵਾਰਡ ਆ ਜਿਹੜਾ, ਉੱਥੋਂ ਵੀ ਉਹ ਹਾਰ ਗਏ। ਇਹਦਾ ਮਤਲਬ ਇਹ ਸਾਰੀ ਮਿਲੀ ਗੇਮ ਸੀ। ਉਦੋਂ ਬੂਥ ਹਾਰ ਗਏ, ਬੂਥ ਹਾਰੇ, ਆਪਣਾ ਬੂਥ ਹਾਰੇ। ਇਹ ਬੜੀ ਗੱਲ ਕੀ ਹੋ ਸਕਦੀ ਹੈ ਕਿ ਇਲੈਕਸ਼ਨਾਂ ਵਾਲੇ ਦਿਨ ਇਹ ਗੱਲ ਪ੍ਰੂਵ ਹੋ ਗਈ, ਜਦੋਂ ਕੈਂਡੀਡੇਟ ਇੱਕ ਦੂਜੇ ਦੇ ਘਰੇ ਜਾ ਕੇ ਬਹਿ ਗਏ, ਉਹਦਾ ਮਤਲਬ ਕੀ ਸੀ? ਤੁਸੀਂ ਸਾਰਾ ਇਹ ਗੱਲ ਸਮਝਦੇ ਹੋ ਤੇ ਫਿਰ ਮੈਂ ਆਪਣੇ ਤੁਸੀਂ ਗੱਲ ਕਰ ਸਕਦੇ ਹੋ। ਪਰ ਮੈਂ ਸਭ ਤੋਂ ਜ਼ਿਆਦਾ, ਕਿਉਂਕਿ ਕੁਝ ਚਿਰ ਪਹਿਲਾਂ ਬੀਜੇਪੀ ਨੇ ਆਪਣਾ ਵਿਸ਼ਵਾਸ ਜਤਾਇਆ ਤੇ ਬੀਜੇਪੀ ਇੱਕਦਮ ਇੱਕਦਮ ਜਿਵੇਂ ਫੌਜ ਦੀ ਤਰ੍ਹਾਂ, ਆਰਮੀ ਦੀ ਤਰ੍ਹਾਂ ਉਹਨਾਂ ਨੇ ਇਹ ਕੰਮ ਕੀਤਾ। ਐਦੋਂ ਵੱਧ ਮਿਹਨਤ ਮੈਂ ਨਾ ਕੋਈ ਪਾਰਟੀ, ਮੈਂ ਤਿੰਨ ਵਾਰ ਮੈਂਬਰ ਪਾਰਲੀਮੈਂਟ ਪਹਿਲਾਂ ਵੀ ਰਿਹਾ, ਇੰਨੀ ਪਾਰਟੀ ਕੋਈ ਮਿਹਨਤ ਕਰਦੀ, ਇੰਨੀ ਡੈਡੀਕੇਟਡ, ਬਿਨਾਂ ਕਿਸੇ ਨਿਸ਼ਕਾਮ ਸੇਵਾ ਕੀਤੀ ਆ। ਤੇ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਬੀਜੇਪੀ ਵਰਕਰ, ਲੀਡਰਸ਼ਿਪ ਤੇ ਲੁਧਿਆਣੇ ਦੇ ਵੋਟਰਾਂ ਦਾ ਮੈਂ ਤਹਿ, ਜਿਹੜਾ ਕਿ ਦੋ ਮਿਨਿਸਟਰੀਆਂ ਪ੍ਰਧਾਨ ਮੰਤਰੀ ਜੀ ਨੇ ਪੰਜਾਬ ਲਈ ਦਿੱਤੀਆਂ, ਲੁਧਿਆਣੇ ਲਈ ਦਿੱਤੀ ਆ, ਚਾਹੇ ਉਹ ਸਾਡੀ, ਮੈਂ ਅੱਜ ਰੇਲਵੇ ਦੇ ਬਾਰੇ ਤੁਹਾਨੂੰ ਜ਼ਰੂਰ ਫੂਡ ਪ੍ਰੋਸੈਸਿੰਗ ਦੀ ਵੀ ਗੱਲ ਕਰਾਂਗੇ, ਪਰ ਛੋਟੀ ਥੋੜੀ ਨਹੀਂ, ਕਿਉਂਕਿ ਟਾਈਮ ਬੜਾ ਥੋੜਾ ਸੀ। ਜੋ ਉਹਦੇ ਵਿੱਚ ਮੈਂ ਰਿਵਿਊ ਕਰ ਸਕਿਆ, ਜੋ ਮੈਂ ਗੱਲ ਕਰ ਸਕਿਆ, ਉਹ ਤੁਹਾਡੇ ਮੂਹਰੇ ਜ਼ਰੂਰ ਮੈਂ ਦੱਸਣੀ ਆ। ਜਿੱਥੇ ਕਿ ਸਾਡੇ ਮੰਤਰੀ ਵੈਸ਼ਨਵ ਜੀ ਨਾਲ ਮੇਰੀ ਲੰਬੀਆਂ ਗੱਲਾਂ ਹੋਈਆਂ। ਇੱਕ ਸਭ ਤੋਂ ਜ਼ਰੂਰੀ ਤੁਹਾਨੂੰ ਪਤਾ ਹੈ ਵੀ ਅੱਜ ਜਿਹੜਾ ਇੱਕ ਲਿੰਕ ਆ, ਜਿਹੜਾ ਲਿੰਕ ਜਿਹੜਾ ਸਾਡਾ ਜੁੜਦਾ ਏ, ਇਹ ਬਹੁਤ ਹੀ ਜ਼ਰੂਰੀ ਆ। ਬਾਕੀ ਲਿੰਕ ਵੀ ਹੈਗੇ ਆ, ਪਰ ਇਹ ਜਿਹੜਾ ਸਾਡਾ ਪਟਿਆਲੇ ਦੇ ਵਿੱਚੋਂ ਹੋ ਕੇ ਰਾਜਪੁਰਾ ਜਿਹੜਾ ਬ੍ਰੌਡ ਗੇਜ ਲਿੰਕ ਆ ਜਿਹੜਾ, ਉਹਨੂੰ, ਕਿਉਂਕਿ ਇਹ ਬਹੁਤ ਪੁਰਾਣੀ ਮੰਗ ਆ, ਬੜੇ ਚਿਰ ਦੀ ਮੰਗ ਆ ਬਈ ਜਿਹੜਾ ਮੋਹਾਲੀ ਨਾਲ, ਰਾਜਧਾਨੀ ਨਾਲ ਰਾਜਪੁਰੇ ਦੇ ਥਰੂ ਇਹਨੂੰ ਜੋੜਿਆ ਜਾਵੇ। ਇਹਦੀ ਖਾਸ ਤੌਰ ਤੇ ਮੈਂ ਜੇ ਗੱਲ ਕਰਾਂ, ਇਹ 55 ਜਿਹੜਾ ਕਿਲੋਮੀਟਰ ਆ ਜਿਹੜਾ ਇਹਦਾ ਲਿੰਕ ਆ ਜਿਹੜਾ, ਇਹ ਲਿੰਕ ਮਤਲਬ ਹੈ ਨਹੀਂਗਾ, ਜਿਹਦੇ ਕਰਕੇ ਸਿੱਧਾ ਪੰਜਾਬ ਮਾਲਵਾ ਸਾਰਾ ਜਿਹੜਾ ਉਹ ਆਪਣੀ ਕੈਪੀਟਲ ਨਾਲ ਉਹ ਜੁੜਿਆ ਨਹੀਂ। ਤੇ ਇਹਦੇ ਵਿੱਚ ਤਕਰੀਬਨ 2016 ਤੇ 17 ਇੱਕ DPR ਬਣੀ ਸੀ, ਜਿਹਦੀ ਤਕਰੀਬਨ ਜਿਹੜੀ ਇਹ ਸਾਰਾ ਪ੍ਰੋਜੈਕਟ ਕਾਸਟ ਸੀਗਾ ਉਸ ਵੇਲੇ 312 ਕਰੋੜ ਰੁਪਏ ਦਾ ਇਹ ਉਦੋਂ ਪ੍ਰੋਜੈਕਟ ਸੀ। ਤੇ ਇਹਦੇ ਵਿੱਚ ਇੱਕ ਗੱਲ ਜ਼ਰੂਰ ਸੀ ਵੀ ਜਦੋਂ ਰੇਲਵੇ ਨੇ ਦੇਖਿਆ ਵੀ ਇਹ ਪ੍ਰੋਜੈਕਟ ਵਿੱਚ ਸਾਨੂੰ ਮੁਨਾਫਾ ਹੈ ਜਾਂ ਘਾਟਾ ਹੈ, ਤੇ ਜਦੋਂ ਉਹਦੇ ਸਾਰੀ ਰਿਪੋਰਟ ਤਿਆਰ ਹੋਈ, ਉਹਦੇ ਵਿੱਚ 5% ਦਾ ਰੇਲਵੇ ਨੂੰ ਘਾਟਾ ਸੀ, ਮੁਨਾਫਾ ਨਹੀਂ ਸੀ। ਤੇ ਚਲੋ ਉਹਨੂੰ ਦੇਖਦੇ ਹੋਏ ਵੀ ਇਹ ਫੈਸਲਾ ਕੀਤਾ ਗਿਆ ਵੀ ਅਸੀਂ ਜਿਹੜਾ 300 ਤੋਂ ਉੱਤੇ ਕਰੋੜ ਰੁਪਈਆ ਖਰਚ ਕਰਾਂਗੇ, ਪਰ ਜਿਹੜੀ ਲੈਂਡ, ਕਿਉਂਕਿ ਬੜੀ ਵੱਡੀ ਸਮੱਸਿਆ ਹੈ ਪੰਜਾਬ ਦੇ ਵਿੱਚ ਜ਼ਮੀਨ, ਤੇ ਜ਼ਮੀਨ ਜਿਹੜੀ ਆ ਉਹ ਸ਼ੇਅਰਿੰਗ ਬੇਸ ਤੇ ਆ ਜਿਹੜਾ ਉਹ ਪੰਜਾਬ ਗਵਰਨਮੈਂਟ ਸਾਨੂੰ ਜ਼ਮੀਨ ਜਿਹੜੀ ਆ ਉਹ ਦੇਵੇਗੀ। ਮੈਂ ਸਾਰੀਆਂ ਜਿਹੜੀਆਂ ਰੇਲਵੇ ਬੋਰਡ ਨੇ ਚਿੱਠੀਆਂ ਲਿਖੀਆਂ, ਪੰਜਾਬ ਚੀਫ ਸੈਕਟਰੀ ਨੂੰ ਲਿਖੀਆਂ, ਪਰ ਉਹ ਅੱਜ ਤਕਰੀਬਨ 8 ਸਾਲ ਹੋ ਗਏ, ਉਹਦੇ ਵਿੱਚ ਜਿਹੜੀ ਆ ਉਹ ਜ਼ਮੀਨ ਜਿਹੜੀ ਆ ਉਹ ਨਹੀਂ ਮੁਹੱਈਆ ਕਰਾ ਕੇ ਦਿੱਤੀ ਪੰਜਾਬ ਸਰਕਾਰ ਨੇ। ਪਰ ਫਿਰ ਵੀ ਮੈਂ ਇਹ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਸਭ ਤੋਂ ਪ੍ਰਾਇਓਰਟੀ ਤੇ ਅਸੀਂ ਵਿਦਇਨ ਡੇਜ਼ ਇਹਨੂੰ ਦੁਬਾਰਾ ਇਹਦੀ DPR ਤਿਆਰ ਕਰਾਂਗੇ। ਇਹਦੀ ਮੈਂ ਮੰਤਰੀ ਜੀ ਨਾਲ ਗੱਲ ਕਰਕੇ ਇਹਦੀ DPR ਤਿਆਰ ਆ ਜਿਹੜੀ, ਕਿਉਂਕਿ ਇਹ SSA Nagar Mohali, Shri Fatehgarh Sahib ਤੇ ਪਟਿਆਲਾ ਤਕਰੀਬਨ 43.192 ਹੈਕਟੇਅਰ ਜ਼ਮੀਨ ਆ ਜਿਹੜੀ ਉਹ ਸਾਨੂੰ ਇਹਦੇ ਲਈ ਚਾਹੀਦੀ ਆ। ਤੇ ਇਹਦੀ ਰਿਵਾਈਜ਼ DPR ਆ ਜਿਹੜੀ, ਕਿਉਂਕਿ ਹੁਣ ਉਹ 300 ਸੀ, ਹੁਣ ਉਹ ਡਬਲ ਹੋ ਗਈ ਹੋਣੀ 8 ਸਾਲ 'ਚ, ਤਾਂ ਉਹਦਾ ਖਰਚਾ 500-600 ਕਰੋੜ ਰੁਪਈਆ ਚਾਹੀਦਾ ਹੋਊਗਾ। ਪਰ ਮੁੱਖ ਮੰਤਰੀ ਜੀ ਨਾਲ ਜਦੋਂ ਮੀਟਿੰਗ ਹੋਏਗੀ, ਉਹਨਾਂ ਨੂੰ ਇਹਦੇ ਲਈ ਕਿਸ ਤਰੀਕੇ ਨਾਲ ਉਹ ਜ਼ਮੀਨ ਮੁਹੱਈਆ ਕਰਾ ਸਕਦੇ ਆ, ਇਹ ਬਹੁਤ ਵੱਡਾ ਇੱਕ ਲਿੰਕ ਆ।
ਜ਼ਮੀਨ ਕਿੰਨੀ ਹੈ ਸਰ?
ਮੈਂ ਇਹਦਾ ਤੁਹਾਨੂੰ ਦੱਸ ਦਿੰਦਾ, 43.192 ਹੈਕਟੇਅਰ ਜ਼ਮੀਨ ਆ ਜਿਹੜੀ ਚਾਹੀਦੀ ਆ, ਤੇ ਟੋਟਲ ਜਿਹੜੀ ਆ 55 ਕਿਲੋਮੀਟਰ ਇਹ ਜਿਹੜੀ ਆ। ਉਦੋਂ ਬਾਅਦ ਜਿਹੜੀ ਇੱਕ ਜਿਹੜਾ ਸਾਡਾ ਲੁਧਿਆਣੇ ਦੇ ਵਿੱਚ ਜਿਹੜੀਆਂ ਤਕਰੀਬਨ ਮੁੱਲਾਂਪੁਰ ਜਿਹੜੀ ਆ ਡਬਲਿੰਗ, ਬੱਦੋਵਾਲ ਲੁਧਿਆਣਾ ਸੈਕਸ਼ਨ ਆ ਜਿਹੜਾ, ਇਹਦਾ ਕੰਮ ਚੱਲ ਰਿਹਾ, ਇਸੇ ਫਾਈਨੈਂਸ਼ੀਅਲ ਈਅਰ 'ਚ ਖਤਮ ਹੋਏਗਾ। ਲੁਧਿਆਣਾ ਕਿਲਾ ਰਾਏਪੁਰ ਡਬਲਿੰਗ, ਇਹਦਾ ਕੰਮ ਚੱਲ ਰਿਹਾ ਹੈ, ਇਹਦਾ ਵੀ ਜਿਹੜਾ ਸੈਕਸ਼ਨ ਦਾ ਕੰਮ ਹੈ ਇਸੇ ਦੌਰਾਨ ਪੂਰਾ ਹੋਏਗਾ। ਨੰਗਲ ਡੈਮ ਤਲਵਾੜਾ ਮੁਕੇਰੀਆਂ, ਇਹ ਬਿਲਕੁਲ ਨਵੀਂ ਲਾਈਨ ਪੈ ਰਹੀ ਹੈ, ਡਬਲਿੰਗ ਨਹੀਂ, ਇਹ ਨਵੀਂ ਲਾਈਨ ਪੈ ਰਹੀ ਆ। ਇਹ ਸਾਰਿਆਂ ਦੀ ਜਿਹੜੀ ਕੀਮਤ ਆ ਤਕਰੀਬਨ 2400 ਕਰੋੜ ਰੁਪਈਆ ਹੈ। ਇਹ ਜਿਹੜੇ ਪ੍ਰੋਜੈਕਟ ਨੇ, ਮੈਂ ਜਿਵੇਂ ਕਿਹਾ ਮੁੱਲਾਂਪੁਰ ਡਬਲਿੰਗ, ਬੱਦੋਵਾਲ ਲੁਧਿਆਣਾ ਸੈਕਸ਼ਨ, ਮੁੱਲਾਂਪੁਰ ਨਾ ਲੁਧਿਆਣਾ ਚ ਕਿਲਾ ਰਾਏਪੁਰ, ਲੁਧਿਆਣਾ ਕਿਲਾ ਰਾਏਪੁਰ ਸੈਕਸ਼ਨ ਇਹ ਡਬਲਿੰਗ ਹੋ ਰਹੀ ਆ, ਤੇ ਨੰਗਲ ਤਲਵਾੜਾ ਮੁਕੇਰੀਆਂ ਲਾਈਨ ਆ, ਇਹ ਨਵੀਂ ਪੈ ਰਹੀ ਹੈ, 2400 ਕਰੋੜ ਰੁਪਏ ਦੇ ਇਹ ਪ੍ਰੋਜੈਕਟ। ਉਸ ਤੋਂ ਬਾਅਦ ਅੰਮ੍ਰਿਤ ਸਕੀਮ ਦੇ ਵਿੱਚ 30 ਪ੍ਰੋਜੈਕਟ ਨੇ, 30 ਰੇਲਵੇ ਸਟੇਸ਼ਨ ਨੇ ਜਿਹੜੇ ਪੰਜਾਬ ਦੇ ਵਿੱਚ ਅੰਮ੍ਰਿਤ ਭਾਰਤ ਸਟੇਸ਼ਨ ਸਕੀਮ ਦੇ ਵਿੱਚ ਉਹ ਕਵਰ ਕੀਤੇ ਜਾ ਰਹੇ ਆ। ਉਹਦੀ ਲਿਸਟ ਵੀ ਮੈਂ ਤੁਹਾਨੂੰ ਤਕਰੀਬਨ ਉਹ ਤਿਆਰ ਜਿਹੜੀ ਆ ਮੇਰੇ ਕੋਲ ਹੈਗੀ ਆ, ਮੈਂ ਤੁਹਾਨੂੰ ਦਊਂਗਾ। ਇਹਦੇ ਵਿੱਚ ਜਿਹੜਾ ਇਹ 1100 1103 ਕਰੋੜ ਰੁਪਏ ਦਾ ਜਿਹੜਾ ਇਹਦੇ ਉੱਤੇ ਖਰਚ ਕੀਤਾ ਜਾ ਰਿਹਾ। ਤਕਰੀਬਨ 30 ਚੋਂ 25 ਸਟੇਸ਼ਨਾਂ ਤੇ ਜਿਹੜਾ ਉਹ ਕੰਮ ਸ਼ੁਰੂ ਹੋ ਗਿਆ। ਸ਼੍ਰੀ ਅੰਮ੍ਰਿਤਸਰ ਸਾਹਿਬ, ਬਿਆਸ, ਬਠਿੰਡਾ, ਜਲੰਧਰ ਸਿਟੀ ਐਂਡ ਪਠਾਨਕੋਟ, ਇਹਨਾਂ ਦਾ ਮਾਸਟਰ ਪਲੈਨਿੰਗ ਆ ਜਿਹੜੀ ਇਹ ਤਿਆਰ ਹੋ ਰਹੀ ਆ। ਇਹ 1103 ਕਰੋੜ ਦੇ ਇਹ ਪ੍ਰੋਜੈਕਟ ਆ ਜਿਹੜੇ ਇਹਦੇ ਵਿੱਚ ਡਿਵੈਲਪਮੈਂਟ ਮਾਸਟਰ ਪਲਾਨ ਆ, ਬਹੁਤ ਵਧੀਆ ਡਿਜ਼ਾਈਨ ਨੇ, ਹੋਰੀਜ਼ਨ 40 60 ਦੇ ਫਸਾਡ ਬਣੇ ਹੋਏ ਨੇ। ਇਹਦੇ ਵਿੱਚ ਚਾਹੇ ਪਲਾਜ਼ਾ ਬਣਨਗੇ, ਚਾਹੇ ਸਿਟੀ ਸੈਂਟਰ ਬਣਨਗੇ, ਚਾਹੇ ਬੜੀ ਵਧੀਆ ਬਿਲਡਿੰਗਸ ਨੇ ਜਿਹੜੀਆਂ ਦੋਨੋਂ ਪਾਸੇ ਹੋਣ। ਕੱਲ੍ਹ ਨੂੰ ਕਿਸੇ ਸ਼ਹਿਰ 'ਚ ਮੈਟਰੋ ਆਉਣੀ ਆ, ਕੱਲ੍ਹ ਕਿਸੇ ਉਹਨੂੰ ਬੱਸ ਸਟੇਸ਼ਨਾਂ ਨਾਲ ਜੋੜਨਾ, ਸਿਟੀ ਨਾਲ ਜੋੜਨਾ ਨਹੀਂ, ਇੱਕ ਪਾਸੇ ਤੁਹਾਨੂੰ ਪਤਾ ਸਟੇਸ਼ਨ ਦੀ ਜਿਹੜੀ ਆ ਉਹ ਆਉਣ ਜਾਣ ਹੁੰਦੀ ਹੈ। ਇਹ ਜਿਹੜੇ ਸਟੇਸ਼ਨ 30 ਦੇ 30 ਬਣ ਰਹੇ ਆ, ਦੋਨੋਂ ਪਾਸੇ ਇਹ ਸੜਕਾਂ ਦੇ ਨਾਲ ਜੁੜਨਗੇ, ਆਵਾਜਾਈ ਨਾਲ ਜਿਹੜੇ ਇਹ ਜੁੜਨਗੇ। ਇਹਦੇ ਵਿੱਚ ਕੈਫੇਟੇਰੀਆ ਹੋਣਗੇ, ਪੈਸੇਂਜਰ ਅਮੈਨਿਟੀਜ਼ ਐਂਡ ਰਿਟੇਲ ਸ਼ਾਪਸ ਹੋਣਗੀਆਂ, ਸਪੇਸ ਉਹਨਾਂ ਲਈ, ਤੇ ਖਾਸ ਤੌਰ ਤੇ ਸਮੂਥ ਟ੍ਰੈਫਿਕ ਫਲੋ ਜਿਵੇਂ ਵੀ ਹੋਵੇ, ਉਹਦੇ ਲਈ ਪਾਰਕਿੰਗ ਫੈਸਿਲਿਟੀ ਚੰਗੀਆਂ, ਹਾਈ ਲੈਵਲ ਪਲੇਟਫਾਰਮਸ ਹੋਣਗੇ, improved surface and platform covers ਹੋਣਗੇ। ਜਿਵੇਂ ਅੱਜ ਕੱਲ੍ਹ ਬੜੀ ਪ੍ਰੋਬਲਮ ਆ ਦਿਵਿਆਂਗ ਲਈ, ਉਹਦੇ ਲਈ ਖਾਸ ਸਹੂਲਤਾਂ ਹੋਣਗੀਆਂ ਵੀ ਉਹਨਾਂ ਨੂੰ ਕੋਈ ਤਕਲੀਫ ਆ ਜਿਹੜੀ ਬਿਲਕੁਲ ਨਾ ਹੋਵੇ। ਬਿਲਕੁਲ ਲਿਫਟ ਲੱਗੀਆਂ ਹੋਣਗੀਆਂ, ਸੀਸੀਟੀਵੀ ਕੈਮਰੇ ਹੋਣਗੇ, ਪ੍ਰਮੋਸ਼ਨ ਆਫ ਲੋਕਲ ਪ੍ਰੋਡਕਟਸ, ਉਹਨਾਂ ਦੀ ਐਡਵਰਟਾਈਜ਼ਮੈਂਟ ਹੋਵੇ, ਉਹਨਾਂ ਲਈ ਬਹੁਤ ਵਧੀਆ ਪ੍ਰਬੰਧ ਹੋਣਗੇ। ਇਹਦਾ ਮਤਲਬ ਇਹ ਆ ਵੀ one station one product scheme ਦੇ ਤਹਿਤ ਇਹ ਚੀਜ਼ਾਂ ਵੀ ਉੱਥੇ ਕੀਤੀਆਂ ਜਾਣ। ਜਿਵੇਂ ਆਪਣਾ ਰੇਲਵੇ ਸਟੇਸ਼ਨ ਆ, ਇਹ ਤਾਂ ਖੈਰ ਇਸ ਰੇਲਵੇ ਸਟੇਸ਼ਨ ਦਾ ਜਿਹੜਾ ਬੈਸਟ ਦੁਨੀਆ 'ਚੋਂ ਜਿਹੜੇ ਰੇਲਵੇ ਸਟੇਸ਼ਨ ਬੈਸਟ ਬਣ ਰਿਹਾ, ਉਹਦੇ ਵਿੱਚੋਂ 500 ਕਰੋੜ ਰੁਪਈਆ ਆਪਣੇ ਲੁਧਿਆਣੇ ਉਹ ਵੱਖਰੀ ਸਕੀਮ ਦੇ ਤਾਂ ਵਰਲਡ ਕਲਾਸ ਰੇਲਵੇ ਸਟੇਸ਼ਨ ਜਿਹੜਾ ਆਪਣਾ ਬਣ ਰਿਹਾ। ਇਹ ਮੈਂ ਤੁਹਾਨੂੰ ਪੰਜਾਬ ਦੀ ਜਾਣਕਾਰੀ ਦਿੱਤੀ ਆ। ਇਹ 'ਚ ਬਾਕੀ ਪੱਟੀ ਵਾਲਾ ਏਰੀਆ ਵੀ ਆ, ਜਿਵੇਂ ਕਿਹਾ, ਹੋਰ ਮਿਸਿੰਗ ਲਿੰਕ ਵੀ ਹੈਗੇ ਆ, ਗੋਇੰਦਵਾਲ ਸਾਹਿਬ ਵਾਲਾ ਵੀ ਆ, ਹੋਰ ਤਲਵੰਡੀ ਸਾਬੋ, ਉੱਥੇ ਵੀ ਇੱਕ ਮਿਸਿੰਗ ਲਿੰਕ ਹੈਗਾ ਹੈ, ਜਿਨ੍ਹਾਂ ਨੂੰ ਅੱਗੇ ਇਹਦੇ ਬਾਰੇ ਕੀ ਕੀ ਹੋਇਆ ਹੋਇਆ, ਕੀ ਕੀ ਹੋਣ ਵਾਲਾ, ਉਹਦੇ ਬਾਰੇ ਅਗਲੀ ਤਿਆਰੀ ਕਰਕੇ ਮੈਂ ਤੁਹਾਨੂੰ ਦੱਸੂੰਗਾ। ਪਰ ਅੱਜ ਜਿਹੜਾ ਇੰਪੋਰਟੈਂਟ ਸੈਕਸ਼ਨ ਆ, ਜਿਹੜਾ ਇਹ ਬਹੁਤ ਹੀ ਜ਼ਰੂਰੀ ਆ, ਜਿਹਨੂੰ ਅੱਗੇ ਇਹਦੀ ਡੀਪੀਆਰ ਬਣੇ ਤੇ ਉਹਦੇ ਵਿੱਚ ਪੰਜਾਬ ਸਰਕਾਰ ਨੂੰ ਲੈਂਡ ਮੁਹੱਈਆ ਕਰਾਉਣ ਦੀ ਬੇਨਤੀ ਕਰੀਏ, ਕਿਉਂਕਿ ਇਹ ਸਿੱਧਾ ਇੱਕ ਬਹੁਤ ਵੱਡਾ ਜਿਹੜਾ ਸੈਕਸ਼ਨ ਆ, ਇਹਦੇ ਨਾਲ ਮੋਹਾਲੀ, ਫਤਿਹਗੜ੍ਹ ਸਾਹਿਬ ਤੇ ਪਟਿਆਲਾ ਜਦੋਂ ਜੁੜ ਜੂਗਾ, ਸਾਰਾ ਮਾਲਵਾ ਇਹਦੇ ਨਾਲ ਤਕਰੀਬਨ ਆ ਜਿਹੜਾ ਜੁੜ ਜੂਗਾ। ਤੇ ਇਹ ਬੜਾ ਸਾਰੀ ਤੁਹਾਨੂੰ ਇਹ ਜਿਹੜੀਆਂ ਰਿਟਨ ਉਹ ਮੈਂ ਤੁਹਾਨੂੰ ਮੁਹੱਈਆ ਕਰਵਾ ਦੂੰਗਾ ਇਹਨਾਂ ਦੇ ਪ੍ਰਿੰਟ ਤੇ ਇਹ ਕੁਛ।